ਮਿੱਤਰੋ, ਕਿੱਦਾਂ, ਕੀ ਹਾਲ ਚਾਲ? ਲੱਗੇ ਆਪਾਂ ਅੱਜ ਕਣਕ ਵਢਾਉਣ। ਚਲੋ, ਕਿੰਨੇ ਦਿਨ ਹੋ ਗਏ ਸੀਗੇ, ਕੰਬਾਈਨ ਹੀ ਨਹੀਂ ਮਿਲਦੀ ਸੀਗੀ। ਅੱਜ ਮਿਲੀ ਆ, ਮੈਂ ਕਿਹਾ ਚਲੋ ਵਢਾ ਦਈਏ, ਨਹੀਂ ਤਾਂ ਔਖਾ ਹੋ ਜਾਣਾ ਕੰਮ। ਨਹੀਂ ਬੱਦਲ ਬੁੱਦਲ ਵੀ ਬਹੁਤ ਹੁੰਦਾ ਆ। ਲੋ ਚੈੱਕ ਕਰੋ, ਕੰਬਾਈਨ ਆ ਏਸੀ ਵਾਲੀ, ਪ੍ਰੀਤ ਵਾਲਿਆਂ ਦੀ ਆ, ਪ੍ਰੀਤ ਵਾਲਿਆਂ ਦੀ। ਵਾਹਿਗੁਰੂ ਸਤਨਾਮ ਜੀ। ਉਹ ਕਹਿ ਰਗੜ ਕੇ ਵੱਢ ਦੇਵੇ ਥੱਲਿਓਂ, ਥੱਲਿਓਂ ਐ ਚੱਕ ਦੇਈ ਕਹਿਣਾ। ਉਹਨੂੰ ਕਹਿ ਦੇ ਚੱਕ ਦੇਵੇ ਥੱਲਿਓਂ। ਆ ਇੱਧਰ ਨੂੰ ਰੱਖੇ ਥੋੜ੍ਹੀ ਜਿਹੀ, ਕੋਈ ਨਹੀਂ। ਵਾੜ ਦੇ ਕਹਿਣਾ ਦੂਏ ਦੇ ਖੇਤ 'ਚ, ਕੋਈ ਚੱਕਰ ਨਹੀਂ। ਕੰਬਾਈਨ ਤਾਂ ਨਵੀਂ ਏਸੀ ਵਾਲੀ, ਏਸੀ ਕੈਬਨ ਆ ਐਨ। ਮੈਨੂੰ ਕਿਹੜਾ ਕਿਹਾ ਸੀ ਬਈ। ਉਧਰਲੀ ਵੱਢ ਲਈ ਆ ਕਣਕ ਤੇ ਇੱਧਰਲੀ ਲੱਗੇ ਸ਼ੁਰੂ ਹੋਣ।
ਸੈਮਸੰਗ ਦਾ।
ਦੇਖ ਇੱਧਰ ਦੇਖ, ਵਿੱਚ ਕਰੀ ਗੱਲ ਦੇਖ।
ਬੰਦਾ ਆਰਾਮ ਨਾਲ ਬੈਠਾ ਆ, ਬਸ ਸਟੀਅਰਿੰਗ ਘੁਮਾਈ ਜਾਂਦਾ ਐਨ ਏਸੀ ਵਾਲੀ ਕਹਿੰਦੇ ਤਾਂ। ਨਜ਼ਾਰੇ ਨਾਲ ਬੈਠਾ ਬੰਦਾ, ਐਵੇਂ ਉਹ ਦੂਈਆਂ ਮਸ਼ੀਨਾਂ ਦੇ ਤਾਂ।
ਕਾਲੀ ਤਰਪਾਲ ਲਾ ਕੇ।
ਕਿੱਦਾਂ ਕੀ ਹਾਲ ਚਾਲ? ਅੱਜ ਆਪਣੀ ਮੀਂਹ ਜੀ ਲੱਗੇ ਹੋਆ, ਬਸ ਕਣਕ ਤਲਾਉਣ। ਦੇਖੋ, ਚੱਕ ਦਿਓ, ਚੱਕ ਦਿਓ ਬਈ। ਇੱਧਰ ਫੁੱਲ ਮੀਂਹ ਪਈ ਜਾਂਦਾ, ਇੱਧਰ ਭਾਈ ਆਪਣਾ ਰੋਟੀ ਲੱਗਾ ਖਾਣ। ਮੈਂ ਕਿਹਾ ਆਪਾਂ ਬਾਅਦ ਚੋਂ ਖਾਂਦੇ ਆ, ਕੋਈ ਨਹੀਂ।